ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਰਾਮਪੁਰਾ ਵਿਖੇ ਮੋੜ ਰੋਡ ਤੇ ਸਥਿਤ ਬਿਜਲੀ ਘਰ ਦੇ ਤੁਹਾਨੂੰ ਹਾਲਾਤ ਦਿਖਾ ਰਿਹਾ, ਕਿਸ ਤਰ੍ਹਾਂ ਦੇ ਹਾਲਾਤ ਬਿਜਲੀ ਘਰ ਦੇ ਹੋਏ ਨੇ। ਘਾਹ ਇੰਨਾ ਜ਼ਿਆਦਾ ਉੱਗਿਆ ਪਿਆ, ਕੋਈ ਸਫਾਈ ਨਹੀਂ। ਲੋਕ ਬਿੱਲ ਭਰਨ ਆਉਂਦੇ ਨੇ, ਕੁਛ ਲੜਜੇ ਕਰਜੇ ਤਾਂ ਘਾਹ ਦੇਖ ਲਓ ਕਿੱਡਾ ਕਿੱਡਾ ਘਾਹ ਹੋਇਆ ਪਿਆ। ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਸ਼ੈੱਡ ਵੀ ਛੋਟਾ ਜਿਹਾ ਹੀ ਹੈ। ਸਫਾਈ ਦਾ ਕੋਈ ਵੀ ਪ੍ਰਬੰਧ ਨਹੀਂ। ਏਸੀ ਦੀ ਪਾਈਪ ਤਾਂ ਦੇਖ ਲਓ, ਉਹ ਵੀ ਬਾਹਰ ਕੱਢੀ ਹੋਈ ਹੈ। ਚਰਗਲ ਜੀ ਬਣੀ ਵੀ ਹੈ, ਡਿੱਗਣ ਵਾਲਾ ਕੰਮ। ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਹੀ ਨਹੀਂ ਇੱਥੇ। ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ। ਅੰਦਰ ਏਸੀ ਚੱਲਦੇ ਨੇ ਵਧੀਆ। ਸੁਣਵਾਈ ਬਹੁਤ ਘੱਟ ਹੁੰਦੀ ਹੈ। ਸਫਾਈ ਵੱਲ ਤਾਂ ਬਿਲਕੁਲ ਹੀ ਧਿਆਨ ਹੈ ਹੀ ਨਹੀਂ ਬਿਜਲੀ ਘਰ ਦਾ। ਉਹਨਾਂ ਨੂੰ ਚਾਹੀਦਾ ਕਿ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣ, ਪੱਧਰ ਕਰ ਦੇਣ।